ਇਹ ਦਾਤੀ ਮੇਰੇ ਕੰਠ ਕਰੋ ਪਰਵੇਸ਼। ਔਰ ਮੈਂ ਚਾਹਾਂਗਾ ਜਿੰਨੀ ਵੀ ਸੰਗਤ ਆਈ ਹੈ, ਜਰਾ ਹੱਥ ਬਿਲਕੁਲ ਸਿੱਧਾ ਕਰੋ, ਬਿਲਕੁਲ ਸਿੱਧਾ ਜਲੇਬੀ ਵਾਂਗੂ। ਟੇਢੀ ਹੁੰਦੀ ਹੈ ਕੋਈ, ਥੋੜਾ ਟੇਢਾ ਕਰ ਲਓ, ਥੋੜਾ ਟੇਢਾ ਕਰ ਲਓ। ਜਿਨ੍ਹਾਂ ਦੇ ਹੱਥ ਹੋਣਗੇ ਉੱਤੇ, ਉਹਨਾਂ ਦੇ ਭਾਗ ਜਾਗਣਗੇ ਸੁੱਤੇ। ਔਰ ਜਿਨ੍ਹਾਂ ਦੇ ਹੱਥ ਹੋਣਗੇ ਵਿਚਕਾਰ, ਉਹਨਾਂ ਨੂੰ ਨਾ ਮੋਟਰਸਾਈਕਲ ਮਿਲੇਗਾ ਤੇ ਨਾ ਹੀ ਮਰੂਤੀ ਕਾਰ। ਔਰ ਜਿਨ੍ਹਾਂ ਦੇ ਹੱਥ ਹੋਣਗੇ ਥੱਲੇ, ਉਹਨਾਂ ਦੇ ਕੱਖ ਨਹੀਂ ਪੈਣਾ ਪੱਲੇ। ਜੇ ਹੱਥ ਫਿਰ ਵੀ ਰਹਿ ਗਏ ਨੀਚੇ, ਮਾਂ ਦਾ ਸ਼ੇਰ ਪੈ ਜਾਏਗਾ ਪਿੱਛੇ। ਆਓ ਗਣੇਸ਼ ਮਹਾਰਾਜ ਨੂੰ ਤਾੜੀ ਮਾਰ ਕੇ ਸੋਹਣੇ ਨੇ ਬਣਾਇਆ ਕੀ ਕਹਿਣਾ। ਤਾੜੀ ਮਾਰ ਕੇ।